ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜਦੇ ਹੋ ਤੀਰਥ WORLDWIDE। ਦੇਖੋ, ਸਿੱਖ ਦਾ ਕਿਸੇ ਦੇ ਨਾਲ ਕੋਈ ਰੌਲਾ ਨਹੀਂ, ਕੋਈ ਮਜ਼ਹਬ ਤੇ ਰੌਲਾ ਨਹੀਂ, ਕੋਈ ਜਾਤ ਧਰਮ ਤੇ ਰੌਲਾ ਨਹੀਂ, ਕੋਈ ਜਾਤੀ ਵਿਤਕਰਾ ਨਹੀਂ। ਜਿੱਥੇ ਸਿੱਖ ਆ ਜਾਂਦਾ, ਉੱਥੇ ਸਭ ਵਿੱਚ ਸਮਾਨਤਾ ਆ ਜਾਂਦੀ ਹੈ। ਪਰ ਜਿੱਥੇ ਅਣਖ ਤੇ ਗੈਰਤ ਦੀ ਗੱਲ ਆਉਂਦੀ ਆ, ਉੱਥੇ ਸਿੱਖ ਸਭ ਤੋਂ ਮੂਹਰੇ ਹੁੰਦਾ ਆਪਦਾ ਸਿਰ ਦੇਣ ਲਈ, ਆਪਣੀਆਂ ਸ਼ਹੀਦੀਆਂ ਪਾਉਣ ਲਈ, ਚਾਹੇ ਉਹ ਜੰਗ ਦੇ ਮੈਦਾਨ ਦੇ ਵਿੱਚ ਹੋਵੇ ਜਾਂ ਫਿਰ ਸਾਡੇ ਗੁਰੂ ਦਾ ਹੁਕਮ ਵਜਾਉਣਾ ਹੋਵੇ। ਤੇ ਇਹੋ ਜਿਹੀ ਗੱਲ ਪੰਜਾਬ ਦੇ ਵਿੱਚ ਤੁਸੀਂ ਹੁਣ ਦੇਖਿਆ, ਪਿਛਲੇ ਦਿਨੀਂ ਕੰਗਣਾ ਰਣੌਤ ਦੇ ਥੱਪੜ ਕਾਂਡ ਤੇ ਗੱਲ ਚੱਲ ਰਹੀ ਆ, ਤੇ ਉਹ ਸ਼ੇਰਨੀ ਨੇ ਕੰਗਣਾ ਰਣੌਤ ਨੂੰ ਥੱਪੜ ਮਾਰਿਆ, ਪਰ ਉਹਦੇ ਦਿਲ ਵਿੱਚ ਵੀ ਬੜੇ ਬਲਬਲੇ ਸੀ। ਤੇ ਥੱਪੜ ਦੇ ਪਿੱਛੇ ਹਜੇ ਜੋ ਥੱਪੜ ਪਿਆ, ਉਹਦੀ ਵੀਡੀਓ ਨਹੀਂ ਆਈ। ਇੱਕ ਬਾਹਰੋਂ ਬਾਹਰੋਂ ਅਸੀਂ ਜੋ ਨਿਊਜ਼ ਦੇਖੀ ਆ, ਕਿਉਂਕਿ ਸੀਸੀਟੀਵੀ ਕੈਮਰਿਆਂ ਨਾਲ ਲੈਸ ਹੁੰਦਾ ਪੂਰਾ ਏਅਰਪੋਰਟ, ਤਾਂ ਫਿਰ ਉਹ ਵੀਡੀਓ ਕਲੀਅਰ ਹੋਣੀ ਚਾਹੀਦੀ ਆ। ਉਹ ਕੰਗਣਾ ਰਣੌਤ ਨੇ ਵੀ ਕੁਝ ਕਿਹਾ ਹੋਊ, ਕੋਈ ਟਿੱਪਣੀ ਕੀਤੀ ਹੋਊ, ਤਾਂ ਹੀ ਉਹਦੇ ਮਨ ਵਿੱਚ ਰੋਸ ਆਇਆ। ਤੇ ਆਓ ਇਸ ਢਾਡੀ ਸਿੰਘ ਦੇ ਢਾਡੀ ਵਾਰ ਦੀ ਜੋ ਗੱਲ ਹੈ ਸੁਣਦੇ ਹਾਂ, ਕੀ ਕਹਿੰਦਾ।
ਚੌਵੀ ਘੰਟੇ ਪਹਿਲਾਂ ਦੀ ਗੱਲ ਆ, ਜਿੰਨਾ ਚਿਰ ਅਣਖ ਜਾਗਦੀ ਆ, ਕੰਗਣਾ ਰਣੌਤ ਦੀ ਗੱਲ੍ਹ ਜਾ ਕੇ ਵੇਖਿਓ, ਉਹਨੂੰ ਪਤਾ ਲੱਗ ਜਾਊਗਾ ਵੀ ਅਣਖ ਤੇ ਗੈਰਤ ਜਾਗਦੀ ਕਿੱਦਾਂ। ਕੁੜੀ ਤੇ ਉਹ ਵੀ ਸਰਕਾਰੀ ਨੌਕਰੀ ਕਰਦੀ ਸੀ ਨਾ ਕੁਲਵਿੰਦਰ ਕੌਰ। ਪਰ ਜਦੋਂ ਗੱਲ ਸਿਰ ਤੋਂ ਲੰਘਣ ਦੀ ਆ ਜਾਵੇ ਪਾਣੀ, ਜਦੋਂ ਗੱਲ ਆਪਣੇ ਅਕੀਦੇ ਦੀ ਆ ਜਾਵੇ, ਅਣਖ ਜਾਗ ਪਵੇ, ਗੈਰਤ ਜਾਗ ਪਵੇ, ਹੁਣ ਉਹਨੂੰ ਇਹ ਵੀ ਪਤਾ ਹੈ ਕਿ ਇਹਦਾ ਰਿਜ਼ਲਟ ਕੀ ਹੋਵੇਗਾ। ਉਹਨੇ ਕਦੇ ਹੋਸ਼ੇਪਨ ਚੋਂ ਕੰਮ ਤੇ ਨਹੀਂ ਕੀਤਾ, ਉਹਨੂੰ ਰਿਜ਼ਲਟ ਪਤਾ ਵਾ ਵੀ ਇਹਦਾ ਰਿਜ਼ਲਟ ਕੀ ਹੋਵੇਗਾ। ਮੈਂ ਐਮਪੀ ਨਾਲ ਮੱਥਾ ਲਾਉਣ ਲੱਗੀ ਆ। ਪਰ ਜਦੋਂ ਅਣਖਾਂ ਤੇ ਗੈਰਤਾਂ ਦੇ ਸੌਦੇ ਕਰਨੇ ਹੋਣ, ਫਿਰ ਵੱਡੇ ਵੱਡੇ ਐਮਪੀ ਵੀ ਗੋਡਿਆਂ ਭਾਰ ਕਰ ਲੈਂਦੇ ਹੁੰਦੇ ਲੋਕੀ। ਉਸ ਬੀਬੀ ਕੁਲਵਿੰਦਰ ਕੌਰ ਨੂੰ ਸਲੂਟ ਆ ਸਾਡਾ, ਉਹਨੇ ਉਹ ਕੀਤਾ ਵਾ ਜਿਹੜਾ ਯਾਦ ਰਹੂਗਾ ਪੰਜ ਸਾਲ। ਦਿੱਲੀ ਏਅਰਪੋਰਟ ਦੇ ਲਾਗੋਂ ਕੰਗਣਾ ਰਣੌਤ ਜਦੋਂ ਲੰਘਿਆ ਕਰੂਗੀ, ਗੱਲ੍ਹ ਤੇ ਹੱਥ ਜ਼ਰੂਰ ਰੱਖਿਆ ਕਰੂਗੀ ਇੱਕ ਵਾਰੀ। ਚੰਡੀਗੜ੍ਹ ਏਅਰਪੋਰਟ ਦੇ ਲਾਗੋਂ ਜਦੋਂ ਲੰਘਿਆ ਕਰੂਗੀ, ਗੱਲ੍ਹ ਤੇ ਹੱਥ ਜ਼ਰੂਰ ਰੱਖਿਆ ਕਰੂਗੀ। ਲੋਕਾਂ ਨੂੰ ਐਮਪੀ ਸਹੁੰ ਖਵਾਉਂਦੇ ਆ, ਹਾਰ ਪਵਾ ਕੇ। ਉਹਨੂੰ ਐਮਪੀ ਪੁਣੇ ਦਾ ਪਹਿਲਾ ਮੈਡਲ ਦਿੱਤਾ। ਜਦੋਂ ਸ਼ੀਸ਼ੇ 'ਚ ਖਲੋ ਕੇ ਵੇਖਿਆ ਕਰੂ, ਉਹਨੂੰ ਪਤਾ ਲੱਗਿਆ ਕਰੂ, ਵਾਹ ਕਿੰਨਾ ਨਾ ਪਿਆਰ ਸੀ ਮੇਰਾ, ਵਾਹ ਕਿੰਨਾ ਲੋਕਾਂ ਨਾਲ ਪਿਆਰ ਸੀ। ਇਹ ਪੰਜਾਬੀ ਨੇ, ਤੁਸੀਂ ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਹੋ, ਪਰ ਇਹਨਾਂ ਦੇ ਅੰਦਰ ਜਿਹੜਾ ਖੂਨ ਆ ਸਰਦਾਰ ਹਰੀ ਸਿੰਘ।
ਦੇਖੋ, ਉਹੀ ਗੱਲ ਹੈ ਨਾ ਕਿ ਜਦੋਂ ਹੁਣ ਕੰਗਣਾ ਰਣੌਤ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਨੂੰ ਜਾਇਆ ਕਰੂ ਤਾਂ ਯਾਦ ਜ਼ਰੂਰ ਕਿਹਾ ਕਰੂ ਕਿ ਇੱਥੇ ਮੇਰੇ ਨਾਲ ਆਹ ਘਟਨਾ ਵਾਪਰੀ ਸੀ। ਪਰ ਉਹ ਘਟਨਾ ਦੇ ਪਿੱਛੇ ਉਹ ਜ਼ਿੰਮੇਵਾਰ ਆਪ ਸੀ। ਜੇ ਉਹ ਇੰਨੇ ਨਾਲ ਮਾੜੇ ਕਠੋਰ ਬਚਨ ਨਾ ਬੋਲਦੀ, ਸਾਡੀਆਂ ਧਰਨੇ ਤੇ ਬੈਠੀਆਂ ਬੀਬੀਆਂ ਨੂੰ ਕਹਿੰਦੀ ਹੈ ਕਿ ਇਹ ਸੌ ਸੌ ਰੁਪਏ ਦਿਹਾੜੀ ਤੇ ਲੈ ਕੇ ਆਉਂਦੇ ਨੇ, ਤਾਂ ਫਿਰ ਦੁੱਖ ਤਾਂ ਹਰ ਇੱਕ ਦੇ ਦਿਲ ਨੂੰ ਲੱਗਦਾ। ਪਿਛਲੇ ਧਰਨੇ ਦੇ ਵਿੱਚ ਸੱਤ ਸੌ ਪਲੱਸ ਕਿਸਾਨ ਸ਼ਹੀਦ ਹੋਏ ਤੇ ਹੁਣ ਵੀ ਬਹੁਤ ਸ਼ਹੀਦੀਆਂ ਪਾ ਗਏ, ਪਰ ਸੈਂਟਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸੋ ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।